ਅੱਜ ਆਪਾਂ ਬਣਾਵਾਂਗੇ ਜੀ ਖੀਰ ਪੂੜੇ। ਬਹੁਤ ਸਿੰਪਲ ਜਿਹੇ ਆਸਾਨ ਤਰੀਕੇ ਨਾਲ ਮੈਂ ਬਣਾ ਕੇ ਤਿਆਰ ਕਰਾਂਗੀ। ਜਿਹੜੇ ਤਰੀਕੇ ਨਾਲ ਮੈਂ ਬਣਾ ਕੇ ਤਿਆਰ ਕਰਾਂਗੀ, ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਬਾਕੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਜਿਹੜੇ ਆ ਖੀਰ ਪੂੜੇ ਬਣਾਉਣ ਵਾਸਤੇ ਦੁੱਧ ਨੂੰ ਗਰਮ ਹੋਣ ਵਾਸਤੇ ਰੱਖਤਾ। 1.5 ਕਿਲੋ ਦੁੱਧ ਲਿਆ ਸੀ, ਇੱਕ ਕੌਲੀ ਚੌਲਾਂ ਦੀ ਲਈ ਸੀ। 2 ਘੰਟੇ ਪਹਿਲਾਂ ਮੈਂ ਭਿਉਂ ਕੇ ਰੱਖ ਲਿਆ ਸੀ ਚੌਲਾਂ ਨੂੰ। ਤੇ ਇਹਦੇ ਵਿੱਚ ਪਾਣੀ ਦਾ ਬਿਲਕੁਲ ਇਸਤੇਮਾਲ ਨਹੀਂ ਕਰਨਾ। ਚੌਲਾਂ ਨੂੰ ਧੋ ਕੇ ਆਪਾਂ ਦੁੱਧ ਵਿੱਚ ਪਾ ਲਵਾਂਗੇ। ਨਾਲ ਹੀ ਬਰੀਕ ਕੱਟੇ ਹੋਏ ਬਦਾਮ ਤੇ ਕਿਸ਼ਮਿਸ਼ ਪਾ ਲਵਾਂਗੇ। ਤੇ ਜਿੰਨੇ ਤੁਸੀਂ ਪੂੜੇ ਬਣਾਉਣੇ, ਉਸ ਹਿਸਾਬ ਨਾਲ ਤੁਸੀਂ ਗੁੜ ਜਿਹੜਾ ਉਹ ਲੈ ਲੈਣਾ ਤੇ ਇੱਕ ਗਲਾਸ ਪਾਣੀ ਦਾ ਪਾ ਕੇ ਗੁੜ ਨੂੰ ਤੁਸੀਂ 1 ਘੰਟੇ ਭਿਉਣ ਵਾਸਤੇ ਰੱਖ ਦੇਣਾ, ਜਿੰਨਾ ਚਿਰ ਖੀਰ ਤਿਆਰ ਹੋਏਗੀ। ਇਹਦੇ ਵਿੱਚ ਤੁਸੀਂ ਖੰਡ ਪਾ ਲੈਣੀ ਆਪਣੇ ਟੇਸਟ ਦੇ ਹਿਸਾਬ ਦੇ ਨਾਲ। ਨਾਲ ਤੁਸੀਂ ਇਸ ਤਰੀਕੇ ਨਾਲ ਮਿਕਸ ਕਰਦੇ ਜਾਣਾ ਤੇ ਨਾਲ ਆਪਣੀ ਖੀਰ ਬਣ ਕੇ ਤਿਆਰ ਹੋ ਜਾਊਗੀ। ਤੇ ਜਿਹੜਾ ਗੁੜ ਆਪਣਾ ਉਹ ਬਿਲਕੁਲ ਮੈਲਟ ਹੋ ਚੁੱਕਾ, ਉਹਨੂੰ ਆਪਾਂ ਛਾਣ ਲਵਾਂਗੇ। ਗੁੜ ਨੂੰ ਛਾਣ ਕੇ ਇੱਕ ਡੂੰਘੇ ਵਿੱਚ ਕੱਢ ਲਵਾਂਗੇ। ਤੇ ਆਟੇ ਨੂੰ, ਇੱਕ ਕੌਲੀ ਮੈਂ ਆਟੇ ਦੀ ਲਈ ਹੋਈ, ਇਹਨੂੰ ਆਟੇ ਨੂੰ ਪਹਿਲਾਂ ਛਾਣ ਕੇ ਮੈਂ ਰੱਖ ਲਿਆ ਸੀਗਾ, ਮਿਕਸ ਕਰ ਲਵਾਂਗੇ। ਤੇ ਬੈਟਰ ਆਪਣਾ ਜਿਹੜਾ ਬਹੁਤਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ, ਬਹੁਤਾ ਪਤਲਾ ਵੀ ਨਹੀਂ। ਜੇ ਤੁਹਾਨੂੰ ਗਾੜ੍ਹਾ ਲੱਗੇ, ਤੁਸੀਂ ਇਹਦੇ ਵਿੱਚ ਥੋੜ੍ਹਾ ਪਾਣੀ ਪਾ ਲੈਣਾ। ਤੇ ਇਹ ਨੌਨ ਸਟਿੱਕੀ ਪੈਨ ਲਵਾਂਗੇ ਤੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਉੱਪਰ ਲਗਾ ਕੇ ਇਸ ਤਰੀਕੇ ਨਾਲ ਬੈਟਰ ਨੂੰ ਪਾ ਲਵਾਂਗੇ ਤੇ ਉੱਪਰ ਅਸੀਂ ਥੋੜ੍ਹਾ ਥੋੜ੍ਹਾ ਲਾ ਲਵਾਂਗੇ ਦੇਸੀ ਤੇਲ। ਤੇ ਦੋਨਾਂ ਸਾਈਡਾਂ ਤੋਂ ਸੇਕਣ ਤੋਂ ਬਾਅਦ ਆਪਣੇ ਗਰਮਾ ਗਰਮ ਪੂੜੇ ਬਣ ਕੇ ਤਿਆਰ ਹੋ ਚੁੱਕੇ, ਨਾਲ ਹੀ ਖੀਰ ਵੀ ਬਣ ਕੇ ਤਿਆਰ ਹੋ ਚੁੱਕੀ ਸੀਗੀ। ਤੇ ਦੋਨੋਂ ਚੀਜ਼ਾਂ ਮੈਂ ਬਣਾ ਕੇ ਤਿਆਰ ਕਰ ਲਈਆਂ ਸੀਗੀਆਂ। ਵੇਖ ਸਕਦੇ ਤੁਸੀਂ ਕਿੰਨੀ ਵਧੀਆ ਖੀਰ ਆਪਣੀ ਤੇ ਪੂੜੇ ਬਣ ਕੇ ਤਿਆਰ ਹੋ ਚੁੱਕੇ ਆ।